ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਝੋਟੀਆਂ ਵਿਖਾਵਾਂਗੇ, ਦੋ ਬਿਲਕੁਲ ਤਾਜ਼ੀਆਂ ਸੂਈਆਂ ਵਾ ਤੇ ਦੋ ਗੱਭਣਾਂ ਤਿਆਰ ਆ। ਤੇ ਆਪਾਂ ਪਹੁੰਚੇ ਆ ਵੀਰ ਨੀਟੇ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਕਿਰਪਾ ਹੀ ਚਾਹੀਦੀ ਆ ਜੀ। ਹੋਰ ਠੀਕ ਠਾਕ ਘਰੇ ਪਰਿਵਾਰ?
ਬਹੁਤ ਵਧੀਆ, ਬਹੁਤ ਵਧੀਆ, ਤੁਸੀਂ ਸੁਣਾਓ?
ਹਾਂਜੀ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਵੀਰ ਜੀ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ।
ਹਾਂਜੀ, ਫੋਨ ਨੜਿਨਵੇਂ ਇੱਕ ਚੁਤਾਲੀ ਸੱਠ ਪੰਜ ਇਕਾਹਠ।
ਫੋਨ ਨੰਬਰ ਵੀ ਬੋਲ ਦਿਓ। ਠੀਕ ਹੈ ਜੀ।
ਹਾਂਜੀ।
ਭਈਆ ਪਹਿਲੇ ਨੰਬਰ ਤੇ ਝੋਟੀ ਹੈ, ਦੱਸਿਓ ਕਿੰਨਵਾਂ ਸੂਆ ਸੂਈ ਆ?
ਇਹ ਝੋਟੀ ਦੂਜੇ ਸੂਏ ਵੀਰ ਜੀ ਸੂਈ ਆ, ਤੇ ਮੰਨ ਲਓ ਹੁਣ ਬੌਲਿਓਂ ਤਾਂ ਹਟ ਗਈ, ਐਵੇਂ ਕਹੀਏ ਬੌਲਾ ਨਹੀਂ, ਪੰਜ ਛੇ ਦਿਨ ਸੂਈ ਨੂੰ ਹੋ ਗਏ ਆ।
ਅੱਛਾ ਜੀ।
ਦੁੱਧ ਦਸ ਕਿਲੋ ਕੰਡੇ ਤੇ ਰੱਖਣ ਵਾਲਾ, ਤੇ ਮੂੰਹੋਂ ਛੇ ਦੰਦ ਆ।
ਠੀਕ ਹੈ ਜੀ। ਠੀਕ ਹੈ, ਠੀਕ ਠੀਕ ਹੈ ਜੀ।
ਬਾਕੀ ਧਾਰਾਂ ਧੂਰਾਂ ਮਾਰ ਕੇ ਤਸੱਲੀ ਕਰਾ ਦਿੰਨੇ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਵੀਡੀਓ ਦੇ ਵਿੱਚ ਹੀ ਲਾਈਵ ਆਪਾਂ ਤੁਹਾਨੂੰ ਚਵਾਈ ਚੋਂ।
ਹਾਂਜੀ, ਝੋਟੀ ਵੇਖੋ ਕਿੱਦਾਂ ਦੀ ਟੇਢੇ ਕੱਟ ਵਾਲੀ ਆ, ਅੱਖ ਉੱਖ ਵੇਖੋ ਕਿੱਦਾਂ ਦੀ ਨਸਲ ਵਾਲੀ ਆ।
ਠੀਕ ਹੈ, ਠੀਕ ਹੈ। ਲਓ ਜੀ, ਮਣਕੀ ਅੱਖ ਤੇ ਟੇਢਾ ਕੱਟ ਆ ਗਿਆ।
ਬਾਕੀ ਆਪਾਂ ਤੋਰ ਕੇ ਨਾ ਬੱਚਾ ਲਾ ਲਈਏ, ਤੋਰ ਕੇ ਵੀ ਦਿਖਾਉਂਦੇ ਆ, ਤੋਂ ਲਾ ਦਿੰਨੇ ਆ ਫੁਲਕਾਰੀ।
ਠੀਕ ਹੈ, ਠੀਕ ਹੈ ਜੀ।
ਬਹੁਤ ਠੰਡੀ ਧੀਰੀ ਆ।
ਜਵਾਕ ਕੀ ਜੇ ਪਿੱਛੇ?
ਕੱਟੀ ਜੇ।
ਠੀਕ ਹੈ ਜੀ।
ਹਾਂ,
ਫੀਮੇਲ ਕਾਫ ਆ ਗਿਆ ਜੀ ਪਿੱਛੇ।
ਬਾਕੀ ਇਹਦੀ ਜੀਭ ਵੀ ਗੁਲਾਬੀ ਜੇ, ਦਿਖਾ ਦਿੰਨੇ ਆਪਾਂ ਬੱਚਾ ਲਾ ਕੇ ਨਾ, ਜੀਭ ਵੀ ਗੁਲਾਬੀ, ਪਿਓਰ ਨੀਲੀ ਰਾਵੀ ਦੀ।
ਅੱਛਾ ਜੀ। ਠੀਕ ਹੈ, ਠੀਕ ਹੈ। ਕਿੰਨੇ ਕੁ ਦੁੱਧ ਵਾਲੀ ਏ?
ਦੁੱਧ ਵੀਰ ਜੀ ਹੁਣ ਦਸ ਕਿਲੋ ਜਿਹੜਾ ਮਰਜ਼ੀ ਮਿਲ ਲੇ, ਗਾਂ ਆਪਣੀ ਸੇਵਾ ਦਾ, ਬੌਲੇ ਨਿਕਲੀ ਹਲੇ ਝੋਟੀ।
ਠੀਕ ਆ।
ਹਾਂ, ਗਾਂ ਕੋ ਬਾਰਾਂ ਚੋਲੇ, ਤੇਰਾਂ ਚੋਲੇ, ਨਾ ਸੇਵਾ ਕਰੇ ਤਾਂ ਅੱਠ ਵੀ ਚੋ ਸਕਦਾ, ਸੱਤ ਵੀ, ਕਿ ਨਹੀਂ?
ਇਹ ਤਾਂ ਗੱਲ ਸਹੀ ਬਿਲਕੁਲ ਜੀ।
ਹਾਂ, ਬਾਕੀ ਝੋਟੀ ਬੜੀ ਚੰਗੀ ਆ,
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਲਾਈਵ ਆਪਾਂ ਧਾਰਾਂ ਧੂਰਾਂ ਮਾਰ ਕੇ ਦਿਖਾ ਦੇਣੀਆਂ।
ਉਹਦੇ ਦਿਖਾ ਲਓ।
ਆਹ ਅਗਲੇ ਥਣਾਂ ਦੀ ਚਵਾਈ ਜੇ ਤੇ ਬਿਲਕੁਲ ਜਿਹੜੀਆਂ ਗੋਲ ਧਾਰਾਂ ਵਾ।
ਬਹੁਤ ਹੀ ਜ਼ਿਆਦਾ ਚਵਾਈ ਲੱਗੀ, ਜਿੱਦਾਂ ਉਦੋਂ ਨਹੀਂ ਮਹੀਂ ਨੂੰ ਦੂਜੀ ਨੂੰ ਵੱਡੀ ਨੂੰ ਐਦਾਂ ਹੀ ਆ, ਕੋਈ ਭੂਰ ਨਹੀਂ, ਛੱਟਾ ਨਹੀਂ ਆ, ਇੱਕ ਨੰਬਰ ਚਵਾਈ ਹੈ।
ਹਾਂਜੀ ਹਾਂਜੀ ਹਾਂਜੀ। ਠੀਕ ਹੈ। ਲਓ ਬਾਈ ਜੀ, ਆਹ ਵਾਲੀ ਮਗਰਲੇ ਥਣਾਂ ਦੀ ਚਵਾਈ ਜੇ।
ਪਰਲੇ ਬੰਨੇ ਹੋ ਕੇ ਵੀ ਦਿਖਾ ਦਿਓ ਵੀਰ ਜੀ, ਕੋਈ ਗੱਲ ਨਹੀਂ।
ਉਧਰਲੀ ਸਾਈਡ ਤੇ।
ਹਾਂ,
ਲਓ ਬਾਈ, ਆਹ ਮਗਰਲੇ ਥਣਾਂ ਦੀ ਤੇ ਅਗਲੇ ਥਣਾਂ ਦੀ ਬਾਈ ਫੇਰ ਚਵਾਈ ਕਰਾ ਦਿਓ।
ਅਗਲੇ ਦੇ ਵੀ ਦਿਖਾ ਦਿਓ।
ਲਓ ਜੀ, ਆਹ ਅਗਲੇ ਥਣਾਂ ਦੀ ਤੇ ਇਹ ਵੀ ਗੋਲ ਧਾਰਾਂ ਤੇ ਬਿਲਕੁਲ ਪੋਲੀ ਚਵਾਈ ਆ। ਠੀਕ ਹੈ ਬਾਈ ਜੀ, ਠੀਕ ਜੇ।
ਰੂਮ ਵਰਗੀ ਬੋਲੀ, ਭਾਵੇਂ ਬੱਚਾ ਬਹਿ ਕੇ ਚੋਦੇ।
ਅੱਛਾ ਜੀ।
ਹਾਂ,
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਕਰੋ ਫੇਸ ਕੁਆਲਿਟੀ ਚੈੱਕ। ਟੇਢਾ ਕੱਟ ਤੇ ਮਣਕੀ ਅੱਖ ਆ ਗਈ ਜੇ।
ਬਹੁਤ ਚੰਗੀ ਝੋਟੀ ਹੈ, ਸਿੱਧੀ ਸੁੱਧੀ ਵੇਖੋ ਕਿੱਦਾਂ। ਬਾਕੀ ਨਿੱਗਰ ਲੇਵੇ ਦੀ ਝੋਟੀ ਹੈ, ਵੇਖੋ ਐ ਫਿਕਸ ਆਰਡਰ ਹੈ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੱਦ ਕਾਠ ਜਿਹੜਾ ਚੰਗਾ ਆ ਗਿਆ ਝੋਟੀ ਦਾ ਤੇ ਪਿੱਠ ਥੋੜਾ ਵੀ ਬਹੁਤ ਹੀ ਚੰਗਾ ਵਾ ਤੇ ਥਣ ਥੁਣ ਵੀ ਚੰਗਾ ਕੱਢਿਆ ਵਾ।
ਥਣ ਵੀ ਬੜਾ ਕੜਕ ਥਣ ਵੇਖੋ। ਉਹ ਗਈ
ਸੂਆ ਸੂਈ ਆ ਦੂਜਾ ਤੇ ਇਸ ਟਾਈਮ ਜਿਹੜਾ ਮੌਕੇ ਤੇ ਦਸ ਲੀਟਰ ਦੇਖੋ ਦੁੱਧ ਤਿਆਰ ਆ। ਤੇ ਬਾਕੀ ਕੋਈ ਵੀਰ ਭਰਾ ਸਾਂਭ ਵਾਲਾ ਲੈ ਜੂਗਾ ਤੇ ਚਲੋ ਦੁੱਧ ਕਰਮ ਵਾਲੀ ਚੰਗਾ ਭਰੀ ਜਾਊਗੀ।
ਵੇਖੋ ਥਣ
ਲਓ ਬਾਈ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗੈਪ ਤੇ ਅਡਰ ਕੁਆਲਿਟੀ ਵਿਖਾ।
ਆ ਵਿਖਾਇਓ, ਇੱਧਰ ਵੇਖੋ, ਬਹੁਤ ਹੀ ਥਣ ਚੰਗਾ, ਦੁੱਧ ਵਾਲੀ ਝੋਟੀ ਆ।
ਠੀਕ ਹੈ, ਠੀਕ ਹੈ ਜੀ।
ਹਾਂ, ਐਂ ਦੀ ਵੀ ਦਿਖਾ ਦਿਓ ਸਾਈਡ ਥਣ ਜੀ, ਐਂ ਦੀ ਭਾਵੇਂ ਦਿਖਾ ਦਿਓ ਕੋਈ।
ਲੋ ਕਰਮਾਂ ਵਾਲੀ।
ਵੇਖੋ ਥਣ,
ਜੀ, ਅਗਲੀ ਸਾਈਡ ਤੋਂ ਚੈੱਕ ਕਰ ਸਕਦੇ ਤੇ ਥਣਾਂ ਦਾ ਸਾਈਜ਼ ਗੈਪ।
ਬਹੁਤਾ ਚੰਗਾ ਥਣ ਚਵਾਈ ਵਾਲਾ, ਨੋਕ ਵਾਲਾ ਥਣ ਆ।
ਠੀਕ ਹੈ, ਠੀਕ ਹੈ ਜੀ।
ਹਾਂ, ਇਹ ਮੁੱਲ ਵੀਰ ਜੀ ਇਹਦਾ ਜਿੰਨਾ ਤੁਸੀਂ ਕਹਿੰਦੇ ਕਰ ਦਿੰਦੇ ਆ,
ਤੇ ਇਹਦਾ ਮੁੱਲ ਭਾਜੀ ਫਿਰ? ਅੱਛਾ ਜੀ।
ਨਾ ਕਮਲੀ।
ਤੇ ਇੱਕ ਦਸ ਦੀ ਦੇ ਦਈਏ,
ਹਾਂ ਨਾ ਹੀ ਦੱਸੀ ਜਿੱਥੇ ਕਿ ਛੱਡ ਹੀ ਦੇਣੀ ਆ।
ਤੁਸੀਂ ਫਿਰ ਦੱਸ ਦਿਓ ਜੋ ਦੱਸਣਾ ਹੈ।
ਨਹੀਂ, ਦੱਸ ਦੋ ਆਪ ਹੀ ਆਣਾ ਹੀ।
ਪੂਰੇ ਦੀ ਦੇ ਦਈਏ ਫਿਰ, ਤੇ ਹੋਰ ਛੱਡਣੇ ਜੀ, ਹੋਰ ਛੱਡ ਦਈਏ, ਛੱਡ ਦਈਏ ਦੋ ਤਿੰਨ ਹਜ਼ਾਰ ਹੋਰ, ਪੰਜ ਹੀ ਛੱਡ ਪੰਜ ਹੀ ਛੱਡ ਦਿੰਦੇ ਆ, ਪਚਾਨਵੇਂ ਹਜ਼ਾਰ ਦੇ ਦਾਂਗੇ ਤੇ ਪੰਜ ਸੌ ਰੁਪਏ ਛੋਟ ਕਰ ਦਾਂਗੇ।
ਹੋਰ ਛੱਡ ਦਈਏ ਥੋੜੇ ਬਹੁਤੇ। ਹਾਂਜੀ, ਪੰਜ ਹੀ ਛੱਡ ਦਈਏ। ਪਚਾਨਵੇਂ। ਠੀਕ ਹੈ, ਠੀਕ ਹੈ। ਲਓ ਭਾਜੀ, ਪਚਾਨਵੇਂ ਹਜ਼ਾਰ ਦੀ।
ਹਾਂਜੀ, ਪਰ ਇੱਥੇ ਆਣ ਕੇ ਮੇਰਾ ਵੀਰ ਦੋ ਟਾਈਮ ਤਸੱਲੀ ਕਰੇ, ਜਿਹੜਾ ਨਹੀਂ ਆਖਦਾ ਵੀਡੀਓ ਕਾਲ ਤੇ ਚਵਾਵੇ ਸਾਡੇ ਕੋਲ। ਉਦੋਂ ਵੀ ਮੈਂ ਆਪਾਂ ਵੇਚੀ ਹੈ ਨਾ, ਉਹ ਵੀਰ ਆਏ ਨਹੀਂ ਦੂਰੋਂ ਹੀ, ਦੋ ਟਾਈਮ ਉਹਨਾਂ ਵੀਡੀਓ ਕਾਲ ਤੇ ਚਵਾਈ ਹੈ।
ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ।
ਤੇ ਜੇ ਟਾਈਮ ਅਸੀਂ ਫੇਰ ਥੱਲੇ ਬਹਾ ਤੇ ਬਹਿੰਦੇ ਨਹੀਂ ਇੱਥੇ ਆਏ, ਥੱਲੇ ਬਹਾ ਕੇ ਫਿਰ ਮੈਂ ਤਸੱਲੀ ਆਪ ਵੀ ਕਰੋ, ਫੇਰ ਘੱਲੀ ਆ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਚਵਾਈ ਦਾ ਮਾੜਾ ਹੋਵੇ ਖਰਚਾ ਆਉਣ ਜਾਂਦਾ ਦਵਾਂਗੇ, ਅਸੀਂ ਹਰ ਵੀਡੀਓ 'ਚ ਬੋਲਦੇ ਹਾਂ, ਚਵਾਈ ਦਾ ਨਹੀਂ ਮਾੜਾ ਹੋਊਗਾ ਡੰਗਰ।
ਨਹੀਂ, ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ ਸਹੀ ਗੱਲ ਹੈ।
ਹਾਂਜੀ, ਹਾਂ, ਇਹਦੀ ਵੀ ਉਹੋ ਚਵਾਈ ਆ।
ਚਵਾਈ ਬੜੀ ਉਹਦੀ ਵੱਡੀ ਬਾਈ। ਠੀਕ ਹੈ, ਠੀਕ ਹੈ ਜੀ।
ਇੱਕ ਆਪਾਂ ਉਹ ਤੋਂ ਵੀ ਵੱਡੀ ਮੈਂ ਲਈ ਆ, ਆ ਤੁਹਾਨੂੰ ਲੱਗੇ ਦਿਖਾਉਣ।
ਹਾਂਜੀ।
ਥੱਲੇ ਪਾਉਣੀ ਤੇ ਨਹੀਂ, ਮੈਂ ਮੇਰਾ ਤਾਂ ਹੋਰ ਤਿਆਰ ਹੋ ਲੈ ਜਰਾ, ਥੱਲੇ ਹਫਤਾ ਖੜਦੀ ਆ, ਪਰ ਗਰੰਟੀ ਸਾਨੂੰ ਮੈਂ ਦੀ ਪਿੱਛੋਂ ਬਹੁਤ ਜ਼ਿਆਦਾ ਮਿਲੀ।
ਲਓ ਬਾਈ, ਆਹ ਵਾਲੀ। ਅੱਛਾ ਜੀ। ਠੀਕ ਹੈ, ਠੀਕ ਹੈ।
ਅੱਗੋਂ ਵੀਰ ਸਿਆਣੇ ਆ, ਆਪਣਾ ਹਿਸਾਬ ਲਾ ਕੇ ਲੈਣ।
ਹਾਂਜੀ ਹਾਂਜੀ। ਇਹ ਕਿਵੇਂ ਆ?
ਵੇਖੋ ਮੈਂ ਤਿਆਰ ਆ, ਥੱਲੇ ਲੈਣੇ ਨੇ ਹਫਤਾ ਦੱਸ ਦੇਣਾ, ਤੇ ਦੁੱਧ ਮੈਂ ਵੀਹ ਕਿਲੋ ਦਾ ਰਿਕਾਰਡ ਪਿੱਛੋਂ ਦੱਸਿਆ ਉਹਨਾਂ ਨੇ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ। ਲਓ ਬਾਈ, ਵੀਹ ਲੀਟਰ ਵਾਲੀ ਝੋਟੀ ਆ ਤੇ ਢਿੱਲਾਂ ਢੁੱਲਾਂ ਜਿਹੜੀਆਂ ਬੜੀਆਂ ਜ਼ਿਆਦਾ ਨੇ ਹਵਾਨੇ ਤੇ, ਤੇ ਸੂਣ ਤੱਕ ਕਰਮ ਵਾਲੀ ਨੇ ਪੰਡਾਂ ਪਾ ਜਾਣੀਆਂ ਵਾ। ਤੇ ਹੈ ਵੀ ਜੈਡ ਬਲੈਕ ਆ ਗਈ ਜੇ। ਸੂਆ ਕਿੰਨਵਾਂ ਸੂਣਾ?
ਖਿਲਾਰੇ ਮੜੀ ਜੱਗਿਆ ਤਾਂ ਕਰੀ ਫੁਲਕਾਰੀ ਜੀ ਮਗਰੋਂ।
ਪਤਾ
ਚੱਲ ਕੋਈ ਨਹੀਂ, ਕੋਈ ਨਹੀਂ, ਜਾ।
ਆ ਲਾ ਦੋ, ਲਾ ਦੇ ਗਈ ਪਰਾਂ।
ਉਹ ਵੀ ਲਾ ਕੇ ਦਿਖਾ ਦਿਓ।
ਇਹਨੂੰ ਲਾ ਕੇ ਤੋਰੋ ਇਹ ਕਰੀ।
ਹਾਂ, ਇਹ ਚੰਜਣਾ ਜਾਂ ਪਾਉਣੀ ਤੇ ਪਾਇਆ ਕਰੋ। ਚੱਲ ਤੋਰ ਫੇਰ ਐ।
ਚੱਲ ਘੁਮਾ ਲਓ,
ਕਿੰਨਵਾਂ ਸੂਆ ਸੂਣਾ ਭਾਜੀ ਨੇ?
ਇਹ ਵੀਰ ਜੀ ਕਹਿਣ ਨੂੰ ਭਾਵੇਂ ਦੂਜਾ ਬਗੈਰੀ, ਹੁਣ ਤੀਜੇ ਸੂਣੀ ਆ।
ਠੀਕ
ਬਾਕੀ ਮੈਂ ਵੇਲੋ ਕੱਲੀ ਬਲੈਰੋ ਜਾਏਗੀ।
ਠੀਕ ਹੈ। ਲਓ ਜੀ, ਤੀਸਰਾ ਸੂਆ ਸੂਗੀ ਕਰਮ ਵਾਲੀ ਤੇ ਕੱਦ ਵਜਨ ਦੀ ਜਿਹੜੀ ਬਹੁਤ ਹੀ ਜ਼ਿਆਦਾ ਚੰਗੀ ਆ ਤੇ ਪਤਲੇ ਚੰਮ ਵਾਲੀ ਆ ਗਈ ਤੇ ਥਣ ਥੁਣ ਵੀ ਬਹੁਤ ਹੀ ਚੰਗਾ ਲੱਗਾ ਵਾ।
ਘੁਮਾ ਲਓ, ਘੁਮਾ ਲਓ।
ਤੇ ਪਿੰਡੇ ਤੇ ਨਾੜਾਂ ਨੂੜਾਂ ਵੀ ਤੁਹਾਨੂੰ ਦਿਖਾਉਂਦੇ ਆ ਕਿ ਪਤਲੇ ਚੰਮ ਵਾਲੀ ਤੇ ਨਾੜਾਂ ਨੂੜਾਂ ਬਹੁਤ ਚੰਗੀਆਂ ਆ ਗਈਆਂ।
ਬਾਕੀ ਸਾਡੇ ਕਹਿੰਦੇ ਵੀਰ ਜੀ, ਆ ਵੇਖੋ ਸਾਰਾ ਪਿੰਡਾਂ ਨਾੜਾਂ ਨਾਲ ਭਰਿਆ ਮਹੀਂ ਦਾ, ਆ ਵੇਖ ਲਓ।
ਠੀਕ ਹੈ, ਠੀਕ ਹੈ ਜੀ।
ਤੇ ਥਣ ਥੁਣ ਦਿਖਾਓ। ਮੈਂ ਤਾਂ ਹੁਣ ਹੀ ਤੂੰ ਨੂੰ ਲੱਗੀ ਤੇ ਹਲੇ ਦਸ ਦਿਨ ਸੂਣ ਚ ਰਹਿੰਦੇ ਜੇ ਤਰੀਕ ਦੇ ਹਿਸਾਬ ਨਾਲ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂ, ਤੇ ਗਾਵਾਂ ਨੂੰ ਲੇਵਾ ਜਿੱਦਾਂ ਵੱਡੀਆਂ, ਤੇ ਥਣ ਵੀ ਬੜਾ ਚੰਗਾ ਲੱਗਾ ਮੈਂ ਇਹਨੂੰ।
ਲਓ ਜੀ, ਪਿੰਡੇ ਤੇ ਜਿਹੜੀਆਂ ਨਾੜਾਂ ਨੂੜਾਂ ਆਪਾਂ ਦਿਖਾਉਂਦੇ ਤੁਹਾਨੂੰ, ਬਹੁਤ ਹੀ ਜ਼ਿਆਦਾ ਚੰਗੀਆਂ ਆ ਗਈਆਂ।
ਆ ਹੁਣ ਹੀ ਦਿਖਾਓ ਵੀ ਕਿੱਦਾਂ ਲੇਵਾ ਮਹੀਂ ਤੇ ਆ ਵੇਖੋ।
ਐਨ ਐਚ ਐਫ ਗਾਵਾਂ ਵਾਂਗੂ ਬਣ ਜਾਣਾ ਜਿੱਦਣ ਕਰਮ ਵਾਲੀ ਤਿਆਰ ਹੋ ਗਈ।
ਹਾਂ, ਐਂ ਦੀ ਵੀ ਦਿਖਾਓ ਥਣ ਥੁਣ ਆਪਣਾ।
ਤੇ ਵੇਖੋ ਸੋਲ ਤੱਕ ਹੀ ਚੱਡਾ ਲੱਗਾ ਪਿਆ ਜੇ,
ਪੂਰੀ ਫੁੱਲ ਸਾਈਜ਼ ਵੱਡੀ ਮਹੀਂ, ਕੋਈ ਛੋਟੀ ਨਾ ਸਮਝੇ ਇਹਨੂੰ। ਜੇ ਸਿਰ ਤੇ ਆਣ ਕੇ ਵੇਖੇਗਾ ਤੇ ਹੋਰ ਵੱਧ ਦੇਖੇਗੀ ਵੀਡੀਓ ਨਾਲੋਂ ਵੀ।
ਉਹਨੇ ਹੀ ਅੱਗੇ ਨੂੰ ਬਣ ਜਾਣਾ ਵਾ ਤੇ ਉਹਨੇ ਪਿੱਛੇ ਨੂੰ। ਠੀਕ ਹੈ, ਠੀਕ ਹੈ ਜੀ।
ਹਾਂ, ਬਾਕੀ ਆਹ ਸ਼ੈ ਵੇਖੋ ਕਿੱਥੇ ਕਿੱਥੇ ਲੱਗੀ ਆ।
ਹਾਂਜੀ ਹਾਂਜੀ,
ਆ ਵੇਖੋ ਕਿੰਨਾ ਪੁੱਠਾ ਮੈਂ ਦਾ।
ਠੀਕ ਹੈ। ਲਓ ਬਾਈ, ਪੇਟ ਟੁਕੜੇ ਉਹਦਾ ਵੀ ਚੈੱਕ ਕਰ ਸਕਦੇ ਤੁਸੀਂ, ਬਹੁਤ ਹੀ ਜ਼ਿਆਦਾ ਚੰਗੀ ਆ ਗਈ ਆ ਤੇ ਢਿੱਲਾਂ ਢੁੱਲਾਂ।
ਇੱਧਰ ਵੇਖੋ, ਪੂਰੀ ਤੂੰ ਨੂੰ ਮੈਂ ਲੱਗਣੀ ਆ ਇਹਨੂੰ। ਫੁੱਲ ਫੁੱਲ ਗਰੰਟੀ ਸਾਨੂੰ ਬੰਦਿਆਂ ਦਿੱਤੀ ਮੈਂ ਦੀ।
ਠੀਕ। ਅੱਛਾ ਜੀ।
ਅਸੀਂ ਤੇ ਇੱਧਰੋਂ ਲਈ ਆ ਵੀ ਝੂਠ ਬੋਲਦੀ, ਅਸੀਂ ਹਰਿਆਣੇ ਗਏ, ਅਸੀਂ ਨਹੀਂ ਜਾਂਦੇ, ਪਰ ਮੈਂ ਹਰਿਆਣੇ ਦੀ ਆ, ਉਹਨਾਂ ਉਧਰੋਂ ਲੈਂਦੀ ਆ।
ਠੀਕ ਹੈ, ਠੀਕ ਹੈ। ਅੱਛਾ ਅੱਛਾ, ਤੇ ਇਹਦਾ ਮੁੱਲ ਭਾਜੀ ਫਿਰ
ਹਾਂਜੀ, ਮੁੱਲ ਵੀਰ ਜੀ ਇਹਦਾ ਜੇ ਤਾਂ ਆਪਾਂ ਹੁਣ ਮੈਂ ਦੇਤੀ, ਪਹਿਲੀ ਦੀ ਗੱਲ ਫੋਨ ਤੇ ਕਰ ਲਈਏ ਕਿ ਕਰ ਦਈਏ?
ਵੇਖ ਲਓ, ਮਰਜ਼ੀ ਤੁਹਾਡੀ।
ਮਹੀਂ ਤੇ ਹੈਗੀ ਆ ਦੋ ਲੱਖ ਦੀ, ਜੇ ਆਪਾਂ ਤਿਆਰ ਕਰਕੇ ਦਈਏ ਸਵਾ ਕੇ।
ਹਾਂਜੀ।
ਬੇਸ਼ੱਕ ਸੂਈ ਵੀ ਕਿਸੇ ਨੇ ਖੜਨੀ ਤਾਂ ਵੀ ਲੈ ਜੇ, ਕੋਈ ਚੱਕਰ ਨਹੀਂ ਆ। ਸਾਡਾ ਸੌਦਾ ਕਰਕੇ ਸਾਈ ਪੱਕੀ ਦੇ ਦੇ, ਸੂ ਕੇ ਤਸੱਲੀ ਕਰਾ ਕੇ ਦਵਾਂਗੇ।
ਅੱਛਾ ਜੀ। ਠੀਕ ਹੈ, ਠੀਕ ਹੈ।
ਹਾਂ, ਤੇ ਬਾਕੀ ਜੇ ਹੁਣ ਆਪਾਂ ਦੇਤੀ ਡੇਢ ਦੀ ਦੇ ਦਈਏ,
ਡੇਢ ਦੀ ਕਰੀਏ ਮਾਨਤਾਨ?
ਆਹ ਪੰਜ ਕੁ ਕਰ ਦਈਏ
ਨਹੀਂ, ਦਸ ਤੇ ਕਰੀਏ ਫਿਰ।
ਤੇ ਦਸ ਹੀ ਕਰ ਦਾਂਗੇ ਵੀਰ ਜੀ। ਇੱਕ ਚਾਲੀ ਦੀ ਮੈਂ ਦੇ ਦਾਂਗੇ, ਉਹ ਚੋਂ ਇੱਕ ਹਜ਼ਾਰ ਛੋੜ ਹੋਰ ਕਰ ਦਾਂਗੇ ਖੁਸ਼ੀ ਨਾਲ।
ਅੱਛਾ ਜੀ।
ਬਾਕੀ ਮਹੀਂ ਨਹੀਂ ਇੰਨੇ ਦੀ ਕੋਈ ਦਿੰਦਾ, ਜੇ ਸੂਬੀ ਨਾ ਮਹੀਂ ਤੇ ਤਿਆਰ ਹੈ ਫਿਰ ਵੇਖੋ ਜਿੱਦਾਂ ਗਾਵਾਂ ਨਹੀਂ ਤੁਰਦੀਆਂ ਸ਼ੈੱਡਾਂ 'ਚ, ਐਦਾਂ ਤੁਰਦੀ ਆ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ। ਲਓ ਬਾਈ,
ਹਾਂ, ਤੇ ਵੇਖੋ ਐ ਸਿਰ ਤੋਂ ਰੱਖ ਕੇ ਤੇ ਪੂਛ ਤੱਕ
ਠੀਕ ਹੈ। ਲਓ ਜੀ, ਪਿੰਡੇ ਦੇ ਨਾੜਾਂ ਨੂੜਾਂ ਜਿਹੜੀਆਂ ਬਹੁਤ ਹੀ ਚੰਗੀਆਂ ਆ ਗਈਆਂ ਵਾ, ਪਤਲੇ ਚੰਮ ਵਾਲੀ ਆ ਤੇ ਵੀਹ ਲੀਟਰ ਵਾਲੀ ਝੋਟੀ ਆ।
ਪਾਛ ਵੇਖੋ ਮੈਂ ਦੀ ਕਿੱਦਾਂ ਆ। ਆ ਮਾੜਾ ਜਿਹਾ ਵੀਰ ਜੀ ਨੇ ਖੋਖ ਜਿਹਾ ਨਾ ਕਿਤੇ ਉਹਨਾਂ ਦੇ ਘਰੇ ਕਿਤੇ ਪੁਰਾਣਾ ਲੱਥਾ ਆ ਵੇਖੋ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂ, ਮਾੜਾ ਜਿਹਾ ਕਿ ਦੱਸਣਾ ਚੰਗਾ ਕਿ ਨਹੀਂ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂ, ਆ ਵੇਖੋ, ਆਹ ਕੁੰਡਾ ਆ ਮਾਸਾ ਕੁ ਲੱਥ ਗਈ ਗੁਲੀ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਬਾਕੀ ਮਹੀਂ ਦੀ ਗਰੰਟੀ ਵੀ ਲਿਖ ਕੇ ਦਵਾਂਗੇ, ਸੂਈ ਖੜਨੀ ਤਾਂ ਵੀ ਲੈ ਜੇ ਕੋਈ, ਸਾਡੇ ਵੱਲੋਂ ਖੁੱਲੀ ਛੁੱਟੀ ਹੈ।
ਤੇ ਚਲੋ ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਚਲੋ ਮੌਕੇ ਤੇ ਕਰ ਦਿਓ ਥੋੜਾ ਬਹੁਤਾ।
ਕੋਈ ਨਹੀਂ ਕੋਈ ਨਹੀਂ ਕਰ ਦਾਂਗੇ ਵੀਰ ਜੀ, ਕੋਈ
ਠੀਕ ਹੈ ਜੀ। ਆ ਜਾਓ ਬਾਈ ਤੀਜੇ ਨੰਬਰ ਤੇ। ਬਈ ਆਹ ਮੈਂ ਬਾਰੇ ਦੱਸਿਆ ਹੋਣਾ।
ਇਹਦੇ ਕੋਲ ਵੀਰ ਜੀ ਅੱਠ ਹੀ ਕਿਲੋ ਦੁੱਧ ਜੇ ਆਓ ਜੇ ਕੱਟਾ ਮਗਰ।
ਅੱਛਾ ਜੀ।
ਹਾਂਜੀ, ਇਹਦੇ ਵੀ ਬੱਚਾ ਲਾ ਕੇ ਤੁਹਾਨੂੰ ਦਿਖਾ ਦਿੰਦੇ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹ ਸੂਆ ਵੀਰ ਜੀ ਕੋਈ ਤੀਜਾ ਲਾ ਲੇ, ਚੌਥਾ ਲਾ ਲੇ, ਸਾਹਮਣੇ ਹੀ ਆ ਤੁਹਾਡੇ।
ਇਹ ਕਿੰਨਵਾਂ ਸੂਆ ਸੂਈ ਆ? ਠੀਕ ਹੈ ਜੀ।
ਹਾਂਜੀ, ਬਾਕੀ ਹੈ ਸਾਫ ਪੂਰੀ ਚਵਾਈ ਦੀ ਬੜੀ।
ਲਓ ਬਈ, ਢਾਈ ਤੋਂ ਅੱਠ ਲੀਟਰ ਜਿਹੜਾ ਦੁੱਧ ਤਿਆਰ ਆ ਤੇ ਇਹ ਵੀ ਹੈਗੀ ਸਿੰਗਲ ਹੱਡੀ ਆ ਗਈ ਤੇ ਸਾਂਭ ਸੂਭ ਚਲੋ ਥੋੜੀ ਜਿਹੀ ਕਿਸੇ ਭਰਾ ਨੇ ਘੱਟ ਕੀਤੀ ਆ। ਸੂਆ ਬਾਈ ਕਹਿੰਦਾ ਕਿ ਆਪਣੀ ਸਮਝ ਨਾਲ ਕੋਈ ਤੀਜਾ ਲਾ ਲੇ, ਚੌਥਾ ਲਾ ਲੇ।
ਮੋੜ ਲਓ।
ਬਾਕੀ ਚੱਡਾ ਚੁੱਡਾ ਜਿਹੜਾ ਬਹੁਤ ਹੀ ਚੰਗਾ ਵਾ।
ਹਾਂ, ਬੱਚਾ ਛੱਡ ਦਈਏ ਵੀਰ ਜੀ?
ਹਾਂਜੀ ਹਾਂਜੀ, ਛੱਡੋ ਛੱਡੋ। ਫੜੀ ਪੂਛ ਮੜੀ ਅੱਗੇ।
ਮੈਂ ਫੜਦਾ, ਦਿਖਾਓ ਜੀ।
ਲਓ ਬਾਈ, ਥਾਣ ਲੈ ਵੀ ਚੈੱਕ ਕਰ ਸਕਦੇ ਥਾਣ।
ਥੱਲਿਓਂ ਬੜੀ ਸਾਫ ਹੈ, ਇੱਧਰ ਵੇਖੋ।
ਠੀਕ ਹੈ, ਠੀਕ
ਹਾਂ,
ਡਰਦੀ।
ਹੈ। ਡਰਦੀ ਹੈ।
ਮੈਂ ਜਰਾ ਧਾਰਾ ਧੁਰਾ ਦਿਖਾਈਆਂ ਨੇ, ਫਿਰ ਕਈ ਵੀਰ ਆਖ ਦਿੰਦੇ ਯਾਰ ਚੋਣ ਵੇਖੀ ਹੋਵੇ ਤੇ ਉਦਾਂ ਹੀ ਮੰਗਾ ਲੈਂਦੇ। ਬਾਕੀ ਚਵਾ ਕੇ ਵੀ ਖੜਨੀ, ਤਸੱਲੀ ਕਰਕੇ ਖੜੇ।
ਠੀਕ ਹੈ, ਠੀਕ ਹੈ, ਠੀਕ ਹੈ।
ਸੀਲ ਠੰਡੀ ਬੜੀ ਆ।
ਅੱਛਾ ਜੀ।
ਹਾਂਜੀ, ਤੇ ਥਣ ਵੇਖੋ ਕੱਢਦੀ, ਚਵਾ ਬਹੁਤ ਜ਼ਿਆਦਾ। ਤੇ ਬਾਕੀ ਅੱਸੀ ਅੱਸੀ ਹਜ਼ਾਰ ਦੇ ਲੋਕ ਤੋਕੜਾਂ ਗੱਭਣਾਂ ਦੇਣ ਡੇ, ਸੱਜਰ ਦੇ ਦੇਣੀ ਆਪਾਂ ਪੈਂਹਠ ਸਤਾਹਠ ਛਿਆਹਠ ਹਜ਼ਾਰ ਦੀ ਕਿ ਨਹੀਂ?
ਇਹ ਕਿੰਨਾ, ਇਹ ਤੇ ਗੱਲ ਸਹੀ ਆ।
ਹਾਂ ਵੀਰ ਜੀ, ਇੰਨਾ ਹੀ ਦੇਈ ਜਾਵੇ ਜਿੰਨਾ ਹੈਗਾ, ਅੱਠ ਕਿਲੋ ਤੋਂ ਘੱਟ ਨਹੀਂ ਹੈਗਾ।
ਕਿੰਨਾ ਕੱਢੀ ਜਾਊ ਦੁੱਧ ਇਹ? ਹਾਂਜੀ।
ਹਾਂ, ਅੱਗੋਂ ਆਪਣੀ ਸੇਵਾ ਤੇ ਗਾਂ ਤੈਨੂੰ ਪਤਾ।
ਲਓ ਬਾਈ ਜੀ, ਬਾਕੀ ਕੋਈ ਸਾਂਭ ਵਾਲਾ ਲੈ ਜਾਊਗਾ ਤੇ ਚਲੋ ਦੁੱਧ ਦਸ ਲੀਟਰ ਭਰੀ ਜਾਊ ਕਰਮ ਵਾਲੀ।
ਹਾਂ, ਬਾਕੀ ਹੈ ਗੰਢੇ ਦੀ ਛਿੱਲ ਵਰਗੀ ਆ।
ਠੀਕ ਹੈ, ਠੀਕ ਹੈ।
ਹੂੰ।
ਉਹ ਬਾਈ ਆਹ ਵਾਲੀ ਝੋਟੀ ਚੈੱਕ ਕਰ ਸਕਦੇ ਅਗਲੇ ਥਣਾਂ ਦੀ ਚਵਾਈ।
ਵੇਖੋ ਚਵਾਈ ਲੱਗੀ ਤੇ ਗੁਣਾਂ ਦੀ ਗੁਠਲੀ ਆ ਤੇ
ਆਹ ਵਾਲੀ ਮਗਰਲੇ ਥਣਾਂ ਦੀ ਤੇ ਐਨ ਬਿਲਕੁਲ ਗੋਲ ਧਾਰਾਂ ਤੇ ਪੋਲੀ ਚਵਾਈ ਏ।
ਕੋਈ ਭੂਰ ਛੱਟਾ ਨਹੀਂ ਹੈਗਾ।
ਠੀਕ ਹੈ, ਠੀਕ ਹੈ।
ਹਾਂ, ਹੋਰ ਮਾਰ ਦੋ,
ਚਲੋ ਠੀਕ ਜੀ, ਠੀਕ ਹੈ।
ਮੋਟੀਆਂ ਧਾਰਾਂ ਰੂ ਵਰਗੀਆਂ। ਅਗਲਾ ਚ ਫੇਰ ਮਾਰ ਦੋ।
ਲਓ ਬਾਈ ਜੀ, ਅਗਲੇ ਥਣਾਂ ਦੀ ਚਵਾਈ ਚੈੱਕ ਕਰ ਸਕਦੇ ਜੇ, ਐਨ ਬਿਲਕੁਲ ਮੋਟਰ ਵਾਲਾ ਹਿਸਾਬ ਆ।
ਠੀਕ ਹੈ, ਹੁਣ ਤੋਰੋ ਨੂੰ ਇੱਕ ਰਾਂ ਫੇਰ।
ਖੋਲੋ ਵੀਰ ਜੀ, ਖੋਲੋ। ਗਲ ਘੁੱਟਿਆ। ਦੰਦ ਵਿਖਾਉਂਦੀ ਅੱਗੇ।
ਦੇਖੋ ਮੀਂਹ ਥਣ ਕੱਢਿਆ
ਲਓ ਬਾਈ ਜੀ, ਕਰੋ ਚੈੱਕ ਹੁਣ ਥਣ ਥੁਣ ਜਿਹੜਾ ਤੁਹਾਨੂੰ ਦਿਖਾਉਂਦੇ ਆ, ਬੜਾ ਚੰਗਾ ਕੱਢਿਆ ਵਾ ਉਹਨੇ।
ਇੱਥੋਂ ਮੋੜ ਲਿਓ ਵੀਰ ਜੀ, ਮੋੜ ਲਓ।
ਝੋਟੀ ਨੇ।
ਐਨ ਧਾਰਾਂ ਗੇਟ ਗੇਟ ਤੇ ਥਣ ਲੱਗਾ ਵਾ।
ਘੁਮਾ ਲਓ ਇੱਥੋਂ।
ਇੱਥੇ ਪਾਣੀ ਦਾ ਥੋੜਾ ਜਿਹਾ।
ਦੋਵਾਂ ਸਾਈਡਾਂ ਤੋਂ ਇੱਕੋ ਜਿਹਾ ਥਣ ਆ ਕਰਮ ਵਾਲੀ ਨੂੰ ਐਨ।
ਚਵਾਈ ਬੜੀ ਇਹਦੀ ਵੀਰ ਜੀ।
ਹੂੰ।
ਠੀਕ ਹੈ, ਠੀਕ ਹੈ।
ਹਾਂ,
ਇਹਦਾ ਮੁੱਲ ਭਾਜੀ ਫਿਰ ਕੀ ਕਰਨਾ?
ਮੁੱਲ ਵੀਰ ਜੀ ਇਹਦਾ ਜਾਇਜ਼ ਕਰੀਏ।
ਹਾਂਜੀ।
ਹਾਂ ਤਾਂ ਨਾ ਸੱਤਰ ਦੀ ਦੇ ਦਈਏ ਮੈਂ ਤਾਂ ਨਾ ਕਿ ਹੋਰ ਘਟਾ ਦਈਏ,
ਨਹੀਂ ਕਰੀਏ ਥੋੜੇ ਬਹੁਤੇ ਹੋਰ ਛੱਡ ਦਈਏ,
ਦੋ ਛੱਡ ਦਈਏ। ਛਡਾ ਲਓ ਫਿਰ ਤੁਸੀਂ ਜੋ ਛਡਾਉਣਾ।
ਪੈਂਹਠ ਦੀ ਕਰਦੇ ਪੂਰੀ।
ਪੰਜ ਹੀ ਛੱਡੀਏ ਸੱਤਰ ਚੋਂ ਫਿਰ।
ਛੱਡ ਦੋ, ਕੋਈ ਨਹੀਂ, ਪੈਂਹਠ ਹਜ਼ਾਰ ਦੀ ਦੇ ਦਾਂਗੇ। ਉਹ ਚੋਂ ਹੁਣ ਛੋੜ ਹੀ ਹੋਣੀ ਜੇ ਸੌ ਦੋ ਸੌ ਰੁਪਈਆ ਵੱਧ ਨਹੀਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਲਓ ਬਾਈ, ਪੈਂਹਠ ਹਜ਼ਾਰ ਦੀ ਤੇ ਕੋਈ ਭਰਾ ਸਾਹਿਬ।
ਹਾਂ, ਬਾਕੀ ਇੱਥੇ ਆਣ ਕੇ ਤਸੱਲੀ ਕਰ ਖੜੇ ਕੋਈ ਇਹਨੇ ਦਾ ਆਉਂਦਾ ਕੋਈ ਨਹੀਂ, ਤੋਕੜਾਂ ਦੇਣ ਡਏ ਲੋਕ ਤੇ ਤਾਜੀ ਮੈਂ ਆ।
ਬਿਲਕੁਲ ਸਹੀ ਗੱਲ ਹੈ, ਸੱਜਰ ਸੂਈ ਆ ਬਿਲਕੁਲ, ਬੱਚਾ ਵੀ ਤਾਜ਼ਾ ਜੇ, ਕੋਈ ਸਾਂਭ ਵਾਲਾ ਲੈ ਜਾਊਗਾ ਤੇ ਚਲੋ ਦੁੱਧ ਚੰਗਾ ਕੱਢੀ ਜਾਊ ਕਰਮ ਵਾਲੀ।
ਹਾਂ, ਸਾਰੀਆਂ ਗਰਮੀਆਂ ਵੀ ਤੇ ਸਿਆਲ ਵੀ ਦੇਈ ਜਾਣਾ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਆ ਜਾਓ ਬਾਈ ਹੁਣ। ਆਹ ਬਾਈ ਕਿਵੇਂ ਝੋਟੀ?
ਇਹ ਝੋਟੀ ਪਹਿਲਣ ਜੇ, ਮੂੰਹੋਂ ਚਾਰ ਦੰਦ ਆ ਵੀਰ ਜੀ, ਦਿਨ ਹਲੇ ਪੰਦਰਾਂ ਵੀਹ ਫੜਦੀ ਹੈ ਇਹ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂ, ਲੋਹੀ ਝੋਟੀ ਹੈ, ਇਹ ਗੁਲਾਬੀ ਥਣ, ਚੱਡਾ ਗੁਲਾਬੀ ਸਾਰਾ।
ਲਓ ਜੀ, ਲੋਹੀ ਆ ਗਈ ਤੇ। ਠੀਕ ਹੈ, ਠੀਕ ਹੈ। ਤੇ ਥਣ ਥੁਣ ਜਿਹੜਾ ਐਨ ਕਰਮਾਂ ਵਾਲਾ ਗੁਲਾਬੀ ਥਣ ਕੱਢਿਆ ਪਿਆ।
ਹਾਂ, ਬੜਾ
ਹੂੰ ਜ਼ਮੀਨ ਲੋਹੀ ਤੇ ਡੰਗਰ ਲੋਹੀ, ਕੀ ਕਹਿੰਦੇ ਨੇ
ਜ਼ਮੀਨ ਰੋਹੀ ਤੇ ਝੋਟੀ ਲੋਹੀ, ਕਰਮ ਵਾਲਿਆਂ ਨਾਲ ਹੀ ਮਿਲਦੇ।
ਝੋਟੀ ਲੋਹੀ ਕਰਮਾਂ ਨਾਲ ਮਿਲਦੀ।
ਕਰਮਾਂ ਨਾਲ ਹੀ ਮਿਲਦੇ ਆ।
ਠੀਕ ਠੀਕ। ਲਓ ਜੀ, ਸਿੰਗ ਸੁੰਗ ਜਿਹੜਾ ਬੜਾ ਚੰਗਾ ਲੱਗਾ ਜੀ।
ਤੇ ਥਾਣ ਵੱਲੋਂ ਬਹੁਤ ਹੀ ਜ਼ਿਆਦਾ ਬਾ ਕਮਾਲ ਹੋਈ।
ਆਹ ਥਾਣ ਬੜੇ ਸੋਹਣੇ ਨਾ।
ਥਾਣ ਵੱਲੋਂ ਤਾਂ ਜੀ ਕਰਦਾ ਵੇਖੀ ਜਾਈਏ।
ਗੁਲਾਬੀ ਥਾਣੀ ਗੁਲਾਬੀ।
ਤੇ ਥਾਣ ਥੁਣ ਵੀ ਨੋਕ ਵਾਲਾ ਤੇ ਕੱਲਾ ਕੱਲਾ ਥਾਣ ਆ।
ਇਹ ਲੋਹੀ ਹੈ ਵੀਰ ਜੀ, ਕਈ ਜ਼ਿਆਦਾ ਮਤਲਬ ਮੰਨਦੇ ਇਹਨੂੰ, ਬੜੀ ਚੰਗੀ ਨਿਕਲਦੀ ਆ।
ਫੜਿਓ ਪੂਛ,
ਹਾਂਜੀ ਹਾਂਜੀ ਹਾਂਜੀ।
ਹਾਂ, ਤੇ ਇੱਧਰ ਵੇਖਿਓ,
ਖਿੱਚੋ ਮਾੜੀ ਜੀ। ਚੋ ਕਰਮ ਵਾਲੀਏ।
ਬਾ ਡਰਦੀ ਬੜੀ ਆ। ਪੂੰਛ ਜੀ ਫੜ ਕੇ ਵਿਖਾ ਦੇ ਯਾਰ, ਥਣ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦੇ। ਆ ਵੇਖੋ ਚੱਡਾ ਚੱਡਾ, ਦਿਨ ਪੰਦਰਾਂ ਵੀਹ ਹਲੇ ਖੜਦੀ ਜੇ, ਪਰ
ਠੀਕ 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 ਵੀਰ।
ਅੱਛਾ ਜੀ।
ਝੋਟੀ ਬਣੂ ਬਣੂ ਚੰਗੀ, ਦੁੱਧ ਵੀ ਦਸ ਕਿਲੋ ਦੇਣ ਵਾਲੀ ਨਸਲ ਦੀ ਆ।
ਠੀਕ ਹੈ ਠੀਕ ਹੈ ਜੀ।
ਹਾਂ, ਤੇ ਥਣ ਵੇਖੋ ਕਿੱਡਾ ਚੰਗਾ, ਐਡਾ ਐਡਾ ਹੁਣੇ ਹੀ ਥਣ ਆ।
ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ। ਹਾਂਜੀ ਹਾਂਜੀ।
ਅੱਗੋਂ ਦੀ ਵੀ ਦਿਖਾ ਦਿਓ। ਆ ਵੇਖੋ, ਆਹ ਥੋੜੀ ਡਰਦੀ ਆ।
ਥੋੜਾ ਜਿਹਾ ਡਰਦੀ ਆ, ਨਹੀਂ ਤੇ ਚੰਗੀ ਤਰ੍ਹਾਂ ਚਲੋ।
ਵੇਖੋ, ਆ ਵੇਖੋ ਕਿੱਡੇ ਕਿੱਡੇ ਥਣ ਆ।
ਲਓ ਬਾਈ ਜੀ, ਝੋਟੀਆਂ ਥਣ ਥੁਣ ਜਿਹੜਾ ਐਨ ਗਿੱਟ ਗਿੱਟ ਤੇ ਕੱਢ ਜਾਣਾ ਤੇ ਥਣ ਵੀ ਬਹੁਤ ਚੰਗਾ ਕੱਢੂ।
ਹਾਂ, ਮਹੀਂ ਅਸਲ ਲੋਹੀ ਉਹ ਹੁੰਦੀ ਜਿਹਦੇ ਥਣ ਗੁਲਾਬੀ ਹੋਣ।
ਹੂੰ।
ਅੱਛਾ ਜੀ।
ਹਾਂ, ਬਹੁਤ ਚੰਗੀ ਨਿਕਲਦੀ ਆ।
ਠੀਕ ਹੈ ਜੀ, ਠੀਕ ਹੈ। ਤੇ ਇਹਦਾ ਮੁੱਲ ਭਾਜੀ ਫਿਰ?
ਮੁੱਲ ਵੀਰ ਜੀ ਇਹਦਾ ਵੀ ਜਾਇਜ਼ ਹੀ ਆ, ਅੱਸੀ ਤੇ ਪਝੱਤਰ ਦੀ ਦੇ ਦਈਏ।
ਅੱਛਾ ਜੀ। ਪਝੱਤਰ ਦੀ।
ਹਾਂਜੀ,
ਹੋਰ ਵੇਖ ਲਓ, ਹਾਂ ਨਾਲ ਦੱਸ ਦਿਓ ਵੀ।
ਛੱਡ ਦਈਏ ਦੋ ਹਜ਼ਾਰ ਹੋਰ,
ਚੱਲ ਹਜ਼ਾਰ ਹੋਰ ਛੱਡ ਦਈਏ,
ਮੈਂ ਪੂਰੇ ਸੱਤਰ ਦੀ, ਉਹ ਚੋਂ ਵੀ ਇੱਕ ਹਜ਼ਾਰ ਛੋੜ।
ਪੂਰੇ ਸੱਤਰ ਦੀ। ਲਓ ਬਈ, ਸੱਤਰ ਹਜ਼ਾਰ ਚੋਂ ਵੀ ਬਾਈ ਕਹਿੰਦਾ ਕਿ ਹਜ਼ਾਰ ਰੁਪਇਆ ਛੋੜ ਕਰਾਂਗੇ।
ਹਾਂ, ਹੁਣ ਕੋਈ ਬਹੁਤਾ ਨਾ ਮੇਰਾ ਵੀਰ ਕਵੇ, ਬਿਲਕੁਲ ਜਾਇਜ਼ ਹੀ ਆ।
ਠੀਕ ਹੈ ਠੀਕ ਹੈ। ਇਹਦਾ ਕੱਦ ਵਜਨ ਚੰਗਾ ਵਾ ਤੇ ਹੈ ਵੀ ਲੋਹੀ ਆ।
ਹਾਂਜੀ, ਬਾਕੀ ਤਸੱਲੀ ਕਰੇ ਸਾਡੇ ਥਣਾਂ ਦੀ, ਪਿੱਛੇ ਦੀ ਸਾਡੀ ਫੁੱਲ ਗਰੰਟੀ ਹੋਊ ਉਹਦੀ।
ਅੱਛਾ ਜੀ।
ਹਾਂ, ਤੇ ਜਿਹੜਾ ਸੂਇਆ ਮਾਲ ਆ ਉਹ ਮੇਰਾ ਵੀਰ ਬੇਨਤੀ ਹੈ ਵੀ ਆਣ ਕੇ ਚੋ ਚਵਾ ਕੇ ਤਸੱਲੀ ਕਰਕੇ ਖੜੋ।
ਠੀਕ ਹੈ ਠੀਕ ਹੈ ਜੀ। ਅੱਛਾ ਜੀ।
ਨਹੀਂ ਆ ਸਕਦੇ ਵੀਡੀਓ ਕਾਲ ਤੇ ਚਵਾਓ ਸਾਡੇ ਕੋਲ। ਜਦੋਂ ਅਸੀਂ ਕਹਿੰਦੇ ਚਵਾਓ, ਫਿਰ ਮਤਲਬ ਕਿਸੇ ਕਿਸੇ ਦਾ ਜ਼ੋਰ ਲੱਗਦਾ ਨਹੀਂ, ਜਿਹਨੇ ਪੈਸੇ ਖਰਚਣੇ ਉਹਦਾ ਵੀ ਹੱਕ ਬਣਦਾ ਆ।
ਬਿਲਕੁਲ ਸਹੀ ਗੱਲ ਹੈ ਜੀ। ਨਹੀਂ ਨਹੀਂ, ਸਹੀ ਗੱਲ ਹੈ, ਸਹੀ ਗੱਲ ਹੈ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ।
ਹਾਂ, ਜਾਂ ਮੈਂ ਇਹਦੀ ਗਰੰਟੀ ਲਿਖ ਕੇ ਦਵਾਂਗੇ, ਜੇ ਵੇਖੀ ਵੇਖੀ ਨਹੀਂ ਤੇ ਵੀਡੀਓ 'ਚ ਮੈਂ ਪੌਣੇ ਦੋ ਦੀ ਦਵਾਂਗੇ ਤਿਆਰ ਕਰਕੇ।
ਹਾਂਜੀ। ਤਿਆਰ ਕਰਕੇ।
ਹਾਂ, ਵੇਖੋ ਮੈਂ ਇਧਰ ਦਿਖਾਇਓ ਕਰਾਂ ਪਿੱਛੋਂ, ਥੱਲੇ ਦਸ ਦਿਨ ਮੈਂ ਲੈ ਹੋਣੀ ਗਾਂ ਵਾਂਗੂ ਬਣੀ ਵੇਖੋ।
ਠੀਕ ਹੈ ਠੀਕ ਹੈ। ਲਓ ਭਾਜੀ, ਫੁੱਟ ਫੁੱਟ ਬਾਹਰ ਨੂੰ ਆਈ ਆ। ਠੀਕ ਹੈ ਠੀਕ ਹੈ। ਤੇ ਦਿਨ ਅਜੇ ਦਸ ਹੋਰ ਲੈ ਜੂਗੀ।
ਤੇ ਵੱਡੀ ਮਹੀਂ ਆ, ਸਾਰਾ ਨਾੜਾਂ ਨਾਲ ਤੋਂ ਭਰਿਆ ਪਿੰਡਾ ਸਾਰਾ।
ਠੀਕ ਹੈ। ਪਤਲੇ ਚੰਮ ਵਾਲੀ ਆ ਗਈ ਤੇ ਵੀਹ ਲੀਟਰ ਦੀ ਬਾਈ ਕਹਿੰਦਾ ਗਰੰਟੀ ਆ।
ਹਾਂਜੀ, ਇਹਦੀ ਹਾਲ ਪਿੱਛੋਂ ਮੁੱਲ ਜਰਸੀ ਮਿਲੀ ਆ।
ਅੱਛਾ ਜੀ।
ਹਾਂਜੀ, ਹੈਰੇ ਵੇਖੋ ਥਣ ਥਣ ਕਿੱਦਾਂ ਝੋਟੀ ਦੇ।
ਆਹ ਇਹਦੀ ਪਹਿਲੇ ਨੰਬਰ ਦਾ ਥਣ ਤੋਂ ਜਿਹੜਾ ਬਹੁਤ ਹੀ ਚੰਗਾ ਕੱਢਿਆ ਹੋਇਆ ਇਹਨੇ। ਤੇ ਲਓ ਬਾਈ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।